ਹਾਂ ਵੀ ਦੋਸਤੋ, ਮੈਂ ਤੁਹਾਡਾ ਆਪਣਾ Dhillon Kotha guru, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਤੇ ਆਹ ਜਿਹੜਾ ਤੁਹਾਨੂੰ ਦਿਖਾ ਰਹੇ ਆ ਨਾ ਗੋਭੀ, ਯਾਰ ਅਸਲ ਵਿੱਚ ਨਾ ਜਿਹੜੀ ਲੜਾਈ ਚੱਲ ਰਹੀ ਆ ਕਿਸਾਨਾਂ ਦੀ, ਉਹ ਐਸੇ ਚੀਜ਼ ਕੋਈ ਚੱਲ ਰਹੀ ਆ ਵੀ ਕਿਤੇ ਤਾਂ ਇਹ ਹੁਣ 50 ਰੁਪਏ ਕਿਲੋ, 60 ਰੁਪਏ ਕਿਲੋ, 40 ਰੁਪਏ ਕਿਲੋ ਮਿਲ ਰਹੀ ਸੀ, ਤੇ ਕਿੱਥੇ ਹੁਣ ਆਹ ਜਿਹੜਾ ਵਾਹੁਣ ਨੂੰ ਮਜਬੂਰ ਹੋਏ ਵੇ ਆ। ਤੇ ਆਹ ਵੇਖੋ, ਗੋਭੀ ਟਰੈਕਟਰ ਨਾਲ ਵਾਹੀ ਜਾ ਰਹੀ ਆ। ਹੁਣ ਇਹ ਰੁਪਈਏ ਕਿਲੋ, 2 ਰੁਪਈਏ ਕਿਲੋ, ਹੁਣ ਇਹਦੀ ਤੜਾਈ ਵੀ ਨਹੀਂ ਮੁੜ ਰਹੀ। ਤੇ ਆਹ ਤੁਹਾਨੂੰ ਦਿਖਾ ਰਹੇ ਆ ਵੀ ਯਾਰ ਗੱਲ ਇਹ ਆ ਵੀ ਇਹ ਚੀਜ਼ ਜੇ ਕਿਸਾਨਾਂ ਨੂੰ ਇਸ ਤਰ੍ਹਾਂ ਹੁੰਦਾ ਰਿਹਾ ਤਾਂ ਇਹ ਕਿਵੇਂ ਕਿਸਾਨ ਆਪਦਾ ਪੇਟ ਭਰ ਸਕੂਗਾ, ਕਿਵੇਂ ਆਪਦੇ ਬੱਚੇ ਪਾਲ ਸਕੂਗਾ? ਵੀ ਗੱਲ ਤਾਂ ਇਹ ਆ ਵੀ ਇਹ ਬਾਹਲੇ ਟਾਈਮ ਦੀ ਖੇਡ ਨਹੀਂ, ਇਹ ਵਾਕਈ ਕਿਸਾਨ ਜਥੇਬੰਦੀਆਂ ਜਿਹੜੀਆਂ ਇਹ ਇਸ ਗੱਲ ਤੇ ਆਪਾਂ ਨੂੰ ਜਾਗਰੂਕ ਕਰ ਰਹੀਆਂ। ਜਿਹੜੇ ਲੋਕ, ਆਪਾਂ ਅੱਗੇ ਵੀ ਗਾਂਹ ਵੀ ਦੱਸਿਆ ਵਾ ਵੀ ਜਿਹੜੇ ਲੋਕ ਐਵੇਂ ਗਾਲਾਂ ਕੱਢਦੇ ਆ ਨਾ, ਵੀ ਧਰਨੇ ਲਾ ਕੇ ਬਹਿ ਜਾਂਦੇ ਆ, ਤੇ ਉਹ ਇਸ ਚੀਜ਼ ਤੋਂ ਧਰਨੇ ਲੱਗਦੇ ਆ ਯਾਰ। ਤੇ ਬਹੁਤ ਦੁੱਖ ਆਇਆ ਯਾਰ ਵੀ ਆਹ ਵਾਹੁੰਦੇ ਨੂੰ ਵੇਖ ਕੇ। ਤੇ ਵੀ MSP ਚਾਹੀਦੀ ਆ ਸਬਜ਼ੀਆਂ ਤੇ, ਫਸਲਾਂ ਤੇ, ਤੇ ਜੇ MSP ਹੋਵੇ ਤਾਂ ਇਹ ਚੀਜ਼ ਦਾ ਫਿਕਰ ਨਹੀਂ ਵੀ ਆਪਣੀ ਆਹ ਵਾਹੁਣੀ ਪਊਗੀ ਫਸਲ, ਇਹ ਫਿਰ ਆਪਾਂ ਨੂੰ ਕੁਛ ਨਾ ਕੁਛ ਦੇ ਕੇ ਜਾਵੇ। ਤੇ ਆਹੀ ਕਾਰਨ ਆ, ਹੋਰ
ਕੋਈ ਵੀ ਆ, ਜ਼ਿਮੀਂਦਾਰ ਆ, ਚਾਹੇ ਕੋਈ ਆਪਣਾ ਦਿਹਾੜੀ ਵਾਲਾ ਬੰਦਾ, ਚਾਹੇ ਜ਼ਿਮੀਂਦਾਰ ਜੀ ਆ ਜਾਂਦਾ ਜਿਹੜਾ ਖੇਤੀ ਕਰਦਾ, ਕੋਈ ਇਹਦੇ ਚ ਹਿੰਦੂ ਸਿੱਖ ਤਾਂ ਹੈ ਨਹੀਂਗਾ ਕੋਈ ਗੱਲ ਵੀ, ਜਾਂ ਇਕੱਲਾ ਜੱਟ ਹੀ ਆ ਜਿਹੜਾ ਬੰਦਾ ਖੇਤੀ ਕਰਦਾ। ਤੇ ਉਹੀ ਗੱਲ ਆ ਗਈ ਵੀ ਸਰਕਾਰਾਂ ਨੇ ਜਿਹੜੇ ਆਹ ਹੁਣ ਧਰਨੇ ਮੁਜ਼ਾਹਰੇ ਆ, ਲੋਕ ਕਹਿੰਦੇ ਵੀ ਧਰਨੇ ਮੁਜ਼ਾਹਰੇ, ਯਾਰ ਲੋਕ ਐਵੇਂ ਸੜਕਾਂ ਤੇ ਬੈਠੇ ਆ, ਐਵੇਂ ਰੌਲਾ ਪਾਈ ਜਾਂਦੇ ਵੀ ਆਹ ਚੀਜ਼ਾਂ ਖਾਤਰ ਰੌਲਾ ਪੈਂਦਾਗਾ।
ਧਰਨੇ ਮੁਜ਼ਾਹਰੇ ਤਾਂ ਸਹੀ ਲੱਗਦੇ ਆ।
ਹਾਂ, ਵੀ ਲੋਕ ਇਹ ਚੀਜ਼ਾਂ ਲੋਕ ਜੇ ਸੋਚਣ, ਹੁਣ ਇਹ ਤੇ ਕਿੰਨੀ ਮਿਹਨਤ ਆਈ ਵੀ ਆ ਆਹ ਚੀਜ਼ ਤੇ, ਹੁਣ ਕਿੰਨੀ ਮਿਹਨਤ ਆਈ ਵੀ ਆ, ਜਮਾਂ ਫਸਲ ਵੱਢ ਲਈ, ਜਦੋਂ ਵਿਕਣ ਦੇ ਕਿਨਾਰੇ ਆ ਗਈ ਤੇ ਹਾਂ, ਤੇ ਉਦੋਂ ਬਾਈ ਇਹ ਉਹੀ ਗੱਲ ਰੁਪਈਏ ਕਿਲੋ ਆ ਗਈ ਤੇ ਤੜਾਈ ਵੀ ਨਹੀਂ ਮੁੜਦੀ ਇਹਦੀ, ਹੈਂ। ਤੇ ਇਹ ਚੀਜ਼ ਦਾ ਹੁਣ ਜੇ ਫਿਕਸ ਰੇਟ ਬੰਨ੍ਹਿਆ ਹੋਵੇ, ਜਿਹੜਾ ਹੁਣ ਆਪਣਾ ਮੰਗਾਂ ਚੱਲਦੀਆਂ ਸਰਕਾਰ ਦੀਆਂ, ਆਪਣਾ ਜ਼ਿਮੀਂਦਾਰੀ ਦੀਆਂ ਮੰਗਾਂ ਚੱਲਦੀਆਂ ਵੀ MSP ਹੋਵੇ ਵੀ, ਹਾਂ, ਵੀ ਇਹ ਚੀਜ਼ ਹੋਵੇ ਤੇ ਵੀ ਹੁਣ ਮੰਨ ਲਓ ਗੱਲ ਤੇਰਾ ਮਨ ਆ ਤੂੰ ਗੋਭੀ ਲਾ, ਮੇਰਾ ਮਨ ਆ ਮੈਂ ਕਣਕ ਬੀਜਾਂ, ਕਿਸੇ ਦਾ ਮਨ ਸਰ੍ਹੋਂ ਬੀਜੇ, ਵੀ ਜੇ ਇਹ ਚੀਜ਼ ਅੱਡੋ ਅੱਡੀ ਨਾਲੇ ਤਾਂ ਵੰਡਵੀਆਂ ਫਸਲਾਂ ਹੋ ਜਾਣ। ਤੇ ਹੁਣ ਆਹ ਜਿਹੜੇ ਦੀ ਲਾਈ ਵੀ ਆ, ਮੰਨ ਲਓ ਗੱਲ ਕਿਸੇ ਦੀ ਵੀ ਆ, ਕਿਸਾਨ ਹੀ ਆ ਜਿਹਦੀ ਲਾਈ ਵੀ ਆ, ਤੇ ਉਹਨੂੰ ਉਹਦਾ ਦਿਲ ਪੁੱਛ ਕੇ ਵੇਖੋ ਵੀ ਗੱਲ ਉਹਦੇ ਕੀ ਉਮੀਦਾਂ ਹੋਣਗੀਆਂ, ਉਹਦੀਆਂ ਉਮੀਦਾਂ ਤੇ ਪਾਣੀ ਫਿਰ ਗਿਆ।
ਖਰਚਾ ਪੱਲੇ ਨਹੀਂ ਪੈਂਦਾ।
ਖਰਚਾ ਵੀ ਪੱਲੇ ਨਹੀਂ ਪੈ ਰਿਹਾ। ਤੇ ਐਸ ਕਰਕੇ ਮੈਂ ਆਖਿਆ, ਮੈਂ ਕਿਹਾ ਵੀ ਆਪਾਂ ਬਾਈ ਨੂੰ ਪੁੱਛਦੇ ਆਂ ਵੀ ਇਹ ਜਿਹੜਾ ਦੋਸਤੋ ਆਹ ਵੇਖੋ ਤੁਸੀਂ, ਜਿਹੜਾ ਹੁਣ ਕਈ ਬੰਦੇ ਨਾ ਇਹ ਚੀਜ਼ ਆਮ ਬੰਦੇ ਕਹਿ ਦਿੰਦੇ ਆ ਵੀ ਇਹ ਯਾਰ ਲੋਕ ਧਰਨੇ ਮੁਜ਼ਾਹਰੇ ਲਾਉਂਦੇ ਆ, ਸੜਕਾਂ ਰੋਕ ਕੇ ਬਹਿ ਜਾਂਦੇ ਆ। ਉਹਦੇ ਇੱਕ ਬਾਈ ਕਹੀ ਜਾਂਦਾ ਸੀ, ਅਸੀਂ ਤਾਂ ਕੋਠੇ ਦੀ ਕਣਕ ਬੀਜ ਲਾਂਗੇ। ਤੇ ਆਹ ਗੋਭੀ ਵੀ ਹੁਣ ਕੋਠੇ ਤੇ ਲਾ ਲਿਆ ਕਰੋ। ਤੇ ਆਹ ਵੇਖੋ, ਜਿਹੜੇ ਕੋਠੇ ਤੇ ਕਣਕ ਬੀਜਣ ਵਾਲੇ ਨੂੰ ਆਪਣਾ ਆਹ ਦਿਖਾ ਦਿੰਨੇ ਆ ਵੀ ਭਰਾਵੋ, ਆਹ ਹਾਲ ਕਰਕੇ ਜਿਹੜੇ ਧਰਨੇ ਮੁਜ਼ਾਹਰੇ ਆ ਸੜਕਾਂ ਤੇ ਹਰ ਥਾਂ ਤੇ, ਉਹ ਡੱਲੇਵਾਲ ਆ, ਉਹ ਮਰਨ ਵਰਤ ਤੇ ਬੈਠਾ ਜੋਗਿੰਦਰ ਉਗਰਾਹਾਂ, ਉਹ ਕਿਸਾਨ ਸੰਯੁਕਤ ਮੋਰਚਾ, ਉਹ ਵੇਖੋ ਕਿੱਡੀਆਂ ਕਿੱਡੀਆਂ ਰੈਲੀਆਂ ਕਰੀ ਜਾ ਰਹੇ ਆ। ਤੇ ਇਹ ਇੱਕ ਸਿਰਫ ਆਪਣੀ ਖਾਤਰ ਹੀ ਸੰਘਰਸ਼ ਆ ਜਿਹੜੇ ਉਹ ਲੜੇ ਜਾ ਰਹੇ ਆ। ਤੇ ਉਹਦੇ ਜਾਂਦੀ ਟੋਹਾਣੇ ਨੂੰ ਬੱਸ ਆ ਜਿਹੜੀ ਉਹ ਪਲਟ ਗਈ, ਉਹਦੇ 'ਚ ਕਿੰਨੀਆਂ ਜਾਨਾਂ ਗਈਆਂ, ਕਿੰਨੀਆਂ ਸੱਟਾਂ ਫੇਟਾਂ ਵੱਜੀਆਂ, ਕਈ ਮੌਤ ਦੀ ਲੜਾਈ ਲੜ ਰਹੇ ਆ। ਤੇ ਇਹ ਸਾਰੀਆਂ ਚੀਜ਼ਾਂ ਇਹ ਆਹ ਕਾਰਨਾਂ ਕਰਕੇ ਆ। ਤੇ ਜੇ ਇਹੀ ਚੀਜ਼ ਦਾ ਵਧੀਆ ਰੇਟ ਮਿਲੇ, ਵਧੀਆ ਸਾਰਾ ਕੁਝ ਸੈੱਟ ਵੀ ਜਾਣੀ ਕਿ MSP ਦੇ ਉੱਤੇ ਫਸਲਾਂ ਵਿਕਣ, ਤੇ ਆਹ ਜਿਹੜੀਆਂ ਆਹ ਚੀਜ਼ਾਂ ਆਹ ਬਰਬਾਦ ਨਾ ਹੋਣ। ਕੋਈ ਵਾਹੀ ਜਾਂਦਾ, ਕੋਈ ਵਾਹੁਣ ਦੇ ਕਿਨਾਰੇ ਹੋਇਆ ਖੜ੍ਹਾ ਗਾ। ਤੇ ਆਹ ਵੇਖੋ ਕਿੰਨੀ ਸੋਹਣੀ ਫਸਲ ਆ।
ਲਿਫਾਫੇ ਭਰੇ ਪਏ ਆ, ਚੱਕਣ ਨੂੰ ਜੀ ਨਹੀਂ ਕਰਦਾ ਬਈ, ਰੇਟ ਡਾਊਨ ਹੋ ਗਿਆ।
ਹੈਂ ਜੀ?
ਲਿਫਾਫੇ ਭਰੇ ਪਏ ਆ, ਮੈਂ ਕਿਹਾ ਚੱਕਣ ਨੂੰ ਜੀ ਨਹੀਂ ਕਰਦਾ।
ਹਾਂ, ਤੇ ਬਾਈ ਕਹਿੰਦਾ ਲਿਫਾਫੇ ਭਰੇ ਪਏ ਆ, ਚੱਕਣ ਨੂੰ ਜੀ ਨਹੀਂ ਕਰਦਾ। ਤੇ ਵੇਖੋ ਜਿਹੜੀ ਆਹ ਤੇ ਆਹ ਕਿੱਡੀ ਸੋਹਣੀ ਫਸਲ ਆ, ਤੇ ਇਹਨੂੰ ਜਦੋਂ ਤੋਂ ਲਾ ਕੇ ਇਹ ਛੋਟੇ ਛੋਟੇ ਤੋਂ ਲਾ ਕੇ ਸਾਰਾ ਸਾਰਾ ਪਰਿਵਾਰ ਵਿੱਚ ਇਹਦੀ ਗੋਡੀ ਕਰਦਾ ਰਿਹਾ, ਸਣੇ ਬੱਚਿਆਂ ਤੋਂ ਲਾ ਕੇ ਕਿੰਨੀ ਮਿਹਨਤ ਕਰੀ ਆ, ਤੇ ਅੱਜ ਇਹ ਜੇ ਵਾਹੁਣੀ ਪੈ ਰਹੀ ਆ। ਜਾਂ ਹੁਣ ਆਹ ਵੇਖੋ ਮੁਫਤ ਭਾਅ ਸਿੱਟ ਰਹੇ ਆ, ਯਾਨੀ ਕਿ ਕੂੜੇ ਦੇ ਭਾਅ ਸਿੱਟ ਰਹੇ ਆ। ਆਹ ਚੀਜ਼ਾਂ ਵੇਖ ਲਓ ਕਿੱਥੋਂ ਤੀਕਰ ਉਹ ਵੱਢੀ ਪਈ ਆ। ਤੇ ਕਿੱਥੇ ਤਾਂ ਇਹਦੇ ਤੇ ਆਸਾਂ ਸੀਗੀਆਂ ਵੀ ਆਪਾਂ ਜਾਂ ਆਹ ਕਰਾਂਗੇ ਜਾਂ ਕੋਈ ਆਪਣਾ ਆਪਦੇ 100 ਬੰਦੇ ਦੇ ਕਬੀਲਦਾਰੀ ਦੇ ਢਾਂਚੇ ਹੁੰਦੇ ਹੈਗੇ, ਤੇ ਗਾਂਹ ਹਜੇ ਵਾਹਣ ਠੇਕੇ ਤੇ ਹੋਇਆ ਤਾਂ ਉਹੀ ਫਾਹਾ ਲੈਣ ਵਾਲੀ ਗੱਲ ਹੀ ਬਣ ਜਾਂਦੀ ਆ।
ਠੇਕੇ ਤੇ ਲਿਆ ਵਾ।
ਠੇਕੇ ਤੇ ਵਾਹਣ ਲਿਆ ਵਾ ਬਾਈ ਕਹਿੰਦਾ। ਤੇ ਬਾਈ ਗੱਲ ਇਹ ਆ ਵੀ ਇਹ ਚੀਜ਼ਾਂ ਆਪਾਂ ਇਹ ਹਰ ਇੱਕ ਬੰਦੇ ਨੂੰ ਆਪਾਂ ਜਿਹੜਾ ਕੋਈ ਵੀਡੀਓ ਬਲੌਗ ਕਰਦਾ ਜਾਂ ਬਣਾਉਂਦਾ ਗਾ, ਤੇ ਇਹੋ ਜਿਹੀਆਂ ਵੀਡੀਓ ਨਾ ਲਾਜ਼ਮੀ ਤੁਸੀਂ ਦਿਖਾਇਆ ਕਰੋ ਯਾਰ। ਗੱਲ ਇਹ ਆ ਵੀ ਜਿਹੜੇ ਲੋਕ ਕੋਈ ਕਮੈਂਟ ਕਰ ਦਿੰਦੇ ਆ ਵੀ ਯਾਰ ਇਹ ਤਾਂ ਐਵੇਂ ਸੜਕਾਂ ਤੇ ਬਹਿ ਜਾਂਦੇ ਆ, ਇਹ ਤਾਂ ਹਰੇਕ ਗੱਲ ਤੇ ਧਰਨਾ ਲਾ ਲੈਂਦੇ ਆ, ਇਹਨਾਂ ਗੱਲਾਂ ਕਰਕੇ ਧਰਨੇ ਲੱਗਦੇ ਆ। ਤੇ ਹੋਰ ਕੋਈ ਕਿਸੇ ਦਾ ਚਾਅ ਨਹੀਂ ਬਾਈ ਭੁੱਖੇ ਤਿਹਾਏ ਬੈਠਣ ਨੂੰ। ਤੇ ਆਹ ਤੁਹਾਨੂੰ ਦਿਖਾ ਰਹੇ ਆ, ਆਹ ਵੇਖੋ, ਇਹ ਜਿਹੜੇ ਨੇ ਵੇਖਣੀ ਹੋਵੇ ਆਪਣਾ ਭਗਤੇ ਤੋਂ ਲਾ ਕੇ ਤੇ ਸੁਖਾਨੰਦ ਤੱਕ ਆਪਣੇ ਗੋਭੀ ਦਾ ਕਾਫੀ, ਜਾਣੀ ਕਿ ਕਾਫੀ ਏਕੜ ਲੱਗੇ ਹੋਏ ਆ ਗੋਭੀ, ਤੇ ਸਾਰਿਆਂ ਦੇ ਚਿਹਰੇ ਆ ਜਿਹੜੇ ਉਹ ਮੁਰਝਾਏ ਹੋਏ ਆ, ਤੇ ਹਰ ਇੱਕ ਬੰਦਾ ਚਿੰਤਾ ਦੇ ਵਿੱਚ ਪਿਆ ਹੋਇਆ ਵੀ ਜਿਹਦੇ ਗੋਭੀ ਲੱਗੀ ਵੀ ਸੀ ਤੇ ਕਿੱਥੇ ਤਾਂ 20,000, 50,000 ਤੇ ਲੱਖ ਰੁਪਈਆ, ਘੱਟੋ ਘੱਟ 50-50 ਹਜ਼ਾਰ ਖਰਚਾ ਆਇਆ ਵਾ ਕਿੱਲੇ ਤੇ, 60-60 ਹਜ਼ਾਰ, ਤੇ ਵੱਟਿਆ ਇਹਦੇ ਚੋਂ 15-15 ਹਜ਼ਾਰ ਵੀ ਨਹੀਂ ਜਾਣਾ ਜਿਹੜੇ ਹਿਸਾਬ ਨਾਲ ਰੇਟ ਆ ਗਿਆ। ਤੇ ਇਹ ਚੀਜ਼ਾਂ ਤੁਸੀਂ ਲਾਜ਼ਮੀ ਤੇ ਪਰ ਜਿਹੜੇ ਕੋਈ ਸੰਘਰਸ਼ ਲੜਦੇ ਆ ਨਾ ਤੇ ਉਹਨਾਂ ਨੂੰ ਬੁਰਾ ਭਲਾ ਨਾ ਬੋਲਿਆ ਕਰੋ, ਆਹੀ ਬੇਨਤੀ ਹੈ। ਜੇ ਸਾਥ ਦੇਣਾ ਹੁੰਦਾ ਤੁਹਾਡੀ ਗੱਲ ਵੱਖ ਆ, ਪਹਿਲੀ ਗੱਲ ਤਾਂ ਸਾਥ ਦੇਣਾ ਬਣਦਾ ਗਾ, ਜੇ ਨਹੀਂ ਵੀ ਸਾਥ ਦੇਣਾ ਤਾਂ ਤੁਸੀਂ ਪੁੱਠਾ ਸਿੱਧਾ ਨਾ ਬੋਲਿਆ ਕਰੋ ਯਾਰ। ਜਿਹੜੇ ਬੰਦੇ ਯਾਨੀ ਕਿ ਧਰਨੇ ਮੁਜ਼ਾਹਰੇ ਕਰਦੇ ਆ, ਉਹ ਆਪਣੀ ਖਾਤਰ ਹੀ ਕਰਦੇ ਹੈਗੇ, ਤੇ ਆਪਾਂ ਉਹਨਾਂ ਦਾ ਸਹਿਯੋਗ ਦਿਆ ਕਰੀਏ। ਤੇ ਆਹ ਤੁਹਾਨੂੰ ਫੇਰ ਦਿਖਾ ਦਿੰਨੇ ਆ। ਤੇ ਆਹ ਵੇਖੋ, ਉਹ ਉੱਥੋਂ ਤਿੱਕਰ ਆਹ ਵੇਖੋ ਕਿਵੇਂ ਕੂੜੇ ਦੇ ਭਾਅ ਜਿਹੜੀ ਇਹ ਗੋਭੀ ਸਿੱਟਣ ਨੂੰ ਤਿਆਰ ਹੋਏ ਵੇ ਆ। ਤੇ ਆਹ ਫੇਰ ਤੁਹਾਨੂੰ ਦਿਖਾ ਦਿੰਨੇ ਆ। ਆਹ ਵੇਖੋ, ਉਹ ਉੱਥੋਂ ਤਿੱਕਰ ਵੱਢੀ ਪਈ ਆ। ਤੇ ਕਿੱਥੇ ਤਾਂ ਇਹ ਸੀਗੀ ਘੱਟੋ ਘੱਟ 50,000 ਦੀ ਗੱਡੀ ਭਰਨੀ ਸੀ, 60 ਦੀ, ਲੱਖ ਰੁਪਈਏ ਤਿੱਕਰ ਜਾਣੀ ਸੀ, ਤੇ ਕਿੱਥੇ ਇਹਦਾ 10,000 ਵੀ ਨਹੀਂ ਵੱਟਿਆ ਜਾਣਾ। ਤੇ ਆਹੀ ਬੇਨਤੀਆਂ ਸੀ ਭਰਾਵੋ, ਤੇ ਲਾਜ਼ਮੀ ਸਾਥ ਦਿਆ ਕਰੋ ਕਿਸਾਨਾਂ ਦਾ। ਤੇ ਅੱਗੇ ਤੁਹਾਨੂੰ ਪਤਾ ਹੀ ਆ ਜੋ ਕੁਛ ਹੋਈ ਜਾਂਦਾ, ਜੇ ਸਰਕਾਰ ਰਲ ਮਿਲ ਕੇ ਚੱਲਾਂਗੇ ਤਾਂ ਸਰਕਾਰਾਂ ਮਾੜਾ ਮੋਟਾ ਆਪਾਂ ਨੂੰ ਜਿਉਂਦੇ ਰੱਖ ਸਕਦੇ ਆ, ਆਪਾਂ ਸਹਿਕਦੇ ਰਹਿ ਜਾਂਗੇ। ਤੇ ਜੇ ਨਹੀਂ ਤਾਂ ਫਿਰ ਅੱਡੋ ਅੱਡੀ ਜੇ ਆਪਣੋ ਆਪਣੀ ਵੰਝਲੀ ਵਜਾਈ ਜਾਵਾਂਗੇ ਤਾਂ ਆਪਾਂ ਪਤਾ ਹੀ ਆ, ਫਿਰ ਕੱਲੇ ਕੱਲੇ ਨੂੰ ਇਹਨਾਂ ਨੇ ਮਾਰ ਲੈਣਾ ਹੀ ਆ। ਤੇ ਆਹੀ ਧੰਨਵਾਦ ਸੀ ਦੋਸਤੋ, ਗੱਲ ਤੁਹਾਨੂੰ ਦੱਸਣੀ ਸੀ। ਤੇ ਸਾਰਿਆਂ ਦਾ ਧੰਨਵਾਦ, ਵੀਡੀਓ ਸ਼ੇਅਰ ਕਰ ਦਿਓ ਅੱਗੇ।